ਪੰਜਾਬ ਯੂਨੀਵਰਸਿਟੀ ਦੇ ਵਿੱਚ ਕੱਲ੍ਹ ਕੁਝ ਸਟੂਡੈਂਟਸ ਨੇ ਪ੍ਰੋਟੈਸਟ ਕੀਤਾ ਤੁਹਾਡੇ ਆਫਿਸ ਦੇ ਬਾਹਰ। ਉਹ ਸਟੂਡੈਂਟਸ ਕਹਿ ਰਹੇ ਨੇ ਕਿ ਸਾਡੀ ਯੂਨੀਵਰਸਿਟੀ ਹੈ, ਇਹ ਸਾਡੀ ਡੈਮੋਕ੍ਰੈਟਿਕ ਸਪੇਸ ਹੈ, ਇੱਥੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਔਰ ਸਾਨੂੰ ਗੱਲ ਨਹੀਂ ਕਰਨ ਦਿੱਤੀ ਜਾ ਰਹੀ।
ਮਹੀਨਿਆਂ ਮਹੀਨਿਆਂ ਤੁਸੀਂ, ਮਤਲਬ ਪਿਛਲੀ ਵਾਰੀ ਪਤਾ ਨਹੀਂ 60-70 ਦਿਨ ਇੱਥੇ ਬੈਠੇ ਰਹੇ। ਹੋਰ ਜਦੋਂ ਇਹਨਾਂ ਨੂੰ ਕਹਿੰਦੇ ਸੀ ਕਿ ਉੱਠ ਜਾਓ, ਇਹ ਕਹਿੰਦੇ ਸੀ ਜੀ ਸਾਡਾ ਤੇ 100 ਡੇਜ਼ ਦਾ ਏਜੰਡਾ। ਜਿਹੜੀ ਗੱਲ ਇਹਨਾਂ ਨੇ ਮੂੰਹੋਂ ਕੱਢਤੀ, ਉਹ ਬਸ ਉਸੇ ਵੇਲੇ ਅੱਖ ਝਪਕਦੇ ਹੀ ਪੂਰੀ ਹੋ ਜਾਣੀ ਚਾਹੀਦੀ ਹੈ। ਇਸ ਤਰ੍ਹਾਂ ਇਹ ਜਾਦੂ ਦੀ ਛੜੀ ਨਹੀਂ ਹੈ ਕਿ ਇਹਨੂੰ ਘੁਮਾਓ ਔਰ ਸਭ ਦੀ ਵਿਸ਼ ਪੂਰੀ ਹੋ ਜਾਏ। ਕੋਈ ਪ੍ਰੋਟੈਸਟ ਕਰਨ ਦੀ ਵੀ ਲਿਮਿਟ ਹੋਣੀ ਚਾਹੀਦੀ ਹੈ ਕਿ ਇੱਕ ਦਿਨ, 2 ਦਿਨ, 3 ਦਿਨ, ਮਤਲਬ ਮਹੀਨੇ ਮਹੀਨੇ। ਮਤਲਬ ਇਹ ਸਟੂਡੈਂਟ ਹੈ ਸਾਡੇ, ਕਦੋਂ ਇਹ ਕਲਾਸਾਂ ਲਾਉਂਦੇ ਆ, ਕਦੋਂ ਇਹ ਪੜ੍ਹਦੇ ਆ? ਇੱਥੇ ਹੀ ਬੈਠੇ ਰਹਿੰਦੇ ਆ ਤੇ ਤੰਬੂ ਲਗਾ ਕੇ ਇੱਥੇ ਬੈਠ ਜਾਂਦੇ ਆ, ਇੱਥੇ ਹੀ ਰੋਟੀ ਖਾਣੀ ਹੈ, ਇੱਥੇ ਹੀ ਕੱਪੜੇ ਧੋਣੇ ਆ। ਮਤਲਬ ਵੀਸੀ ਆਫਿਸ ਨਾ ਹੋ ਗਿਆ ਕੋਈ।
ਗੱਲ ਕਰਨ, ਸਾਡੀਆਂ ਡਿਮਾਂਡਸ ਐਕਸੈਪਟ ਕਰਨ, ਸਾਡੇ ਨਾਲ ਜਦੋਂ ਗੱਲ ਕਰਨ ਆਉਣਗੇ, ਡਿਮਾਂਡਸ ਮੰਨੀਆਂ ਜਾਣਗੀਆਂ, ਤਾਂ ਹੀ ਸਾਡਾ ਪ੍ਰੋਟੈਸਟ ਜ਼ਿਆਦਾ ਲੰਬਾ ਚੱਲਦਾ।
ਗੱਲਾਂ
ਕਿ ਓਲੰਪਿਕਸ ਦੇ ਵਿੱਚ ਤੁਹਾਡੇ ਦੋ ਸਟੂਡੈਂਟ ਆ ਜਿਹੜੇ ਉਹਨਾਂ ਨੇ ਮੈਡਲ ਪ੍ਰਾਪਤ ਕੀਤਾ, ਉਹਨਾਂ ਨੇ ਸ਼ੁਰੂਆਤ ਕੀਤੀ ਸੀ ਤਾਂ ਰਿਪੀਟ ਵੀ ਇੱਕ ਉਹਨਾਂ ਦੇ ਵੱਲੋਂ ਹੀ ਹੋਇਆ ਤੇ ਉਹਨਾਂ ਨੂੰ ਐਪਰੀਸ਼ੀਏਸ਼ਨ ਤਾਂ ਹੈਗੀ ਹੈ ਜੀ, ਨਾਲ ਹੋਰ ਸਟੂਡੈਂਟ ਸਪੋਰਟਸ ਦੇ ਵੱਲ ਜਾਣ।
ਮੇਰੀ ਸਪੋਰਟਸ ਡਿਪਾਰਟਮੈਂਟ ਨਾਲ ਇਹੀ ਗੱਲ ਹੋਈ ਹੈ ਕਿ ਸਾਡੇ ਜਿਹੜੇ ਟੀਚਰਸ ਹੈ, ਉਹਨਾਂ ਨੂੰ ਉਹਨਾਂ ਕੈਂਪਸ ਨੂੰ ਟਾਰਗੇਟ ਕਰਨਾ ਚਾਹੀਦਾ ਔਰ ਉੱਥੋਂ ਜਿਹੜੇ ਬੈਸਟ ਸਟੂਡੈਂਟਸ ਹੈ, ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਆਉਣ, ਤਾਂ ਕਿ ਅਸੀਂ ਜਿਹੜੇ ਡਿਫਰੈਂਟ ਕੰਪੀਟੀਸ਼ਨਸ ਹੁੰਦੇ ਆ, ਉਹਨਾਂ 'ਚ ਸਾਡੀ ਅੱਛੀ ਪਾਰਟੀਸੀਪੇਸ਼ਨ ਹੋਏ ਔਰ ਸਾਨੂੰ ਅੱਛੇ ਉੱਥੇ ਮੈਡਲਸ ਮਿਲਣ।
ਸਰਕਾਰ ਵੱਲ ਕਿੰਨੇ ਪੈਸੇ ਰਹਿੰਦੇ ਨੇ ਜੀ?
ਸਰਕਾਰ ਵੱਲ ਉਸ ਤੋਂ ਪਹਿਲੇ ਦੇ ਵੀ, 21 ਤੋਂ ਪਹਿਲੇ ਦੇ ਰਹਿੰਦੇ ਹੈ, 21 ਕਰੋੜ ਸਰਕਾਰ ਵੱਲ ਵੀ ਪੈਂਡਿੰਗ ਹੈ। ਬੱਚਿਆਂ ਕੋਲ ਬਹੁਤ ਸਾਰੀਆਂ ਆਪਸ਼ਨਸ ਹੈ, ਉਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੋਰਸਿਸ ਕਰ ਸਕਦੇ ਹੈ, ਸਕਿੱਲ ਐਨਹਾਂਸਮੈਂਟ ਕੋਰਸਿਸ ਲੈ ਸਕਦੇ ਹੈ 9 ਕ੍ਰੈਡਿਟਸ ਦੇ, ਹੋਰ ਵੈਲਿਊ ਐਡਿਡ ਕੋਰਸਿਸ 8 ਕ੍ਰੈਡਿਟਸ ਦੇ ਲੈ ਸਕਦੇ ਹੈ। ਕੈਰੀਕੂਲਮ 'ਚ ਹੁਣ ਇਹ ਚੀਜ਼ਾਂ, ਇੰਟਰਨਸ਼ਿਪ, ਐਪਰੈਂਟਿਸਸ਼ਿਪ ਵਗੈਰਾ ਇਨਕਲੂਡ ਕੀਤੀਆਂ ਕਿ ਬੱਚੇ ਜਿਹੜੇ ਹੈ ਉਹ ਕਿਤੇ ਜਾ ਕੇ ਜਿਵੇਂ ਸਮਰ ਵਕੇਸ਼ਨਸ 'ਚ ਜਾਂ ਇੱਕ ਸਮੈਸਟਰ ਵਾਸਤੇ ਵੀ ਕਿਸੇ ਇੰਡਸਟਰੀ 'ਚ ਜਾਂ ਕਿਸੇ ਆਰਗੇਨਾਈਜੇਸ਼ਨ 'ਚ ਜਾ ਕੇ ਕੰਮ ਕਰਨ ਤੇ ਉਹ ਕੋਈ ਨਵੀਂ ਜਿਹੜੀ ਸਕਿੱਲ ਹੈ ਉਹਨੂੰ ਲਰਨ ਕਰਨ, ਤਾਂ ਕਿ ਬਾਅਦ 'ਚ ਉਹ ਉਸ ਸਕਿੱਲ ਦੇ ਅਕੋਰਡਿੰਗਲੀ ਜਾਂ ਉਹਨਾਂ ਨੂੰ ਕੋਈ ਜੋਬ ਮਿਲ ਸਕਦੀ ਹੈ ਜਾਂ ਕੋਈ ਆਪਣਾ ਕੰਮ ਸ਼ੁਰੂ ਕਰ ਸਕਦੇ ਹੈ।
ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਮੈਂ ਹਾਂ ਮਨਪ੍ਰੀਤ ਸਿੰਘ। ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਮੌਜੂਦ ਰਹਿਣਗੇ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਪ੍ਰੋਫੈਸਰ ਰੇਨੂੰ ਵਿਗ। ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਤੁਹਾਨੂੰ ਅੱਜ ਐਨਸੀਸੀ ਨੇ ਜਿਹੜਾ ਸਨਮਾਨ ਦਿੱਤਾ ਜੀ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਮ, ਖਾਸ ਤੌਰ ਤੇ ਪੰਜਾਬ ਦਾ ਬਹੁਤ ਸਾਰਾ ਸਟੂਡੈਂਟ ਹੈ, ਹਾਇਰ ਐਜੂਕੇਸ਼ਨ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਪੰਜਾਬ ਦੇ ਬਹੁਤ ਸਾਰੇ ਕਾਲਜ ਖਾਲੀ ਹੋ ਰਹੇ ਸੀ, ਹੁਣ ਕੁਝ ਚੰਗੀਆਂ ਖਬਰਾਂ ਵੀ ਆ ਰਹੀਆਂ ਕਿ ਵਿਦੇਸ਼ ਜਾਣ ਦਾ ਰੁਝਾਨ ਹੈ ਉਹਨੂੰ ਥੋੜ੍ਹਾ ਜਿਹਾ ਮੱਠਾ ਪਿਆ। ਤੇ ਇਹਦੇ ਲਈ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਕਦਮ ਨੇ, ਕਿਸ ਤਰ੍ਹਾਂ ਦੇ ਐਫਰਟਸ ਹੋ ਰਹੇ ਨੇ ਕਿ ਸਟੂਡੈਂਟ ਆ ਜਿਹੜੇ ਹਾਇਰ ਐਜੂਕੇਸ਼ਨ ਦੇ ਨਾਲ ਜੁੜਨ, ਨਾ ਕਿ ਪਲੱਸ 2 ਕਰਕੇ ਬਾਹਰ ਚਲੇ ਜਾਣ?
ਐਕਚੁਅਲੀ ਪਿਛਲੇ ਸਾਲ ਤੋਂ ਹੀ ਅਸੀਂ ਕਾਲਜਿਸ ਦੇ ਨਾਲ ਕਾਫੀ ਮਤਲਬ ਵਾਰ ਫੁਟਿੰਗ 'ਤੇ ਸਾਡੀਆਂ ਮੀਟਿੰਗਸ ਉਹਨਾਂ ਦੇ ਨਾਲ ਚੱਲ ਰਹੀਆਂ ਸੀਗੀਆਂ ਔਰ ਯੂਨੀਵਰਸਿਟੀ 'ਚ ਵੀ ਕਾਫੀ ਕਮੇਟੀਜ਼ ਬਣੀਆਂ ਅਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਸੀ ਕਿ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ, ਉਹਨੂੰ ਕਾਲਜਿਸ ਵੀ ਅਡੋਪਟ ਕਰ ਲੈਣ, ਕਿਉਂਕਿ ਉਹਦੇ ਵਿੱਚ ਬੱਚਿਆਂ ਕੋਲ ਬਹੁਤ ਸਾਰੀਆਂ ਆਪਸ਼ਨਸ ਹੈ। ਉਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੋਰਸਿਸ ਕਰ ਸਕਦੇ ਹੈ, ਸਕਿੱਲ ਐਨਹਾਂਸਮੈਂਟ ਕੋਰਸਿਸ ਲੈ ਸਕਦੇ ਹੈ 9 ਕ੍ਰੈਡਿਟਸ ਦੇ, ਹੋਰ ਵੈਲਿਊ ਐਡਿਡ ਕੋਰਸਿਸ 8 ਕ੍ਰੈਡਿਟਸ ਦੇ ਲੈ ਸਕਦੇ ਹੈ। ਔਰ ਸਾਡੇ ਜਿਹੜੇ ਅਸੀਂ ਇੱਥੇ ਬਾਸਕਟਸ ਬਣਾਏ ਹੈ ਸਕਿੱਲ ਐਨਹਾਂਸਮੈਂਟ ਕੋਰਸਿਸ ਦੇ, ਵੈਲਿਊ ਐਡਿਡ ਕੋਰਸਿਸ ਦੇ, ਉਹਦੇ 'ਚ ਕਾਫੀ ਵਾਈਡ ਵੈਰਾਈਟੀ ਆਫ ਸਬਜੈਕਟਸ ਅਸੀਂ ਬੱਚਿਆਂ ਨੂੰ ਆਫਰ ਕਰਦੇ ਪਏ ਹਾਂ ਅਤੇ ਸਾਡਾ ਇਹੀ ਆਬਜੈਕਟਿਵ ਹੈ ਕਿ ਬੱਚਿਆਂ ਨੂੰ ਇੱਕ ਮਤਲਬ ਹੋਲਿਸਟਿਕ ਐਜੂਕੇਸ਼ਨ ਦਿੱਤੀ ਜਾਏ, ਜਿਹਦੇ 'ਚ ਉਹਨਾਂ ਨੂੰ ਇੱਕ ਮਤਲਬ ਆਪਣੇ ਸਬਜੈਕਟ ਤੋਂ ਇਲਾਵਾ ਹੋਰ ਜਿਹੜੇ ਸਬਜੈਕਟਸ ਹੈ, ਉਹਨਾਂ ਦਾ ਵੀ ਥੋੜ੍ਹਾ ਬਹੁਤ ਨੌਲੇਜ ਹੋਏ, ਤਾਂ ਕਿ ਉਹ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋ ਸਕਣ। ਔਰ ਇਸ ਚੀਜ਼ਾਂ ਨੂੰ ਹੀ ਮਤਲਬ ਨਜ਼ਰ 'ਚ ਰੱਖਦੇ ਹੋਏ ਜਿਹੜੇ ਸਕੀਮ ਸਿਲੇਬਸ ਬਣਾਏ ਗਏ ਨੇ ਕਿ ਉਹ ਕੋਈ ਵੀ ਜਿਹੜਾ ਕੋਈ ਕੋਰਸ ਲੈਣ, ਉਹਦੇ 'ਚ ਕੋਈ ਨਾ ਕੋਈ ਸਕਿੱਲ ਜ਼ਰੂਰ ਹਾਸਲ ਕਰਨ। ਔਰ ਆਪਸ਼ਨਸ ਬੜੀਆਂ ਜ਼ਿਆਦਾ ਹੈਗੀਆਂ ਕਿ ਬੱਚੇ ਕਿਤੇ ਇੰਡਸਟਰੀ 'ਚ ਵੀ ਇੰਟਰਨਸ਼ਿਪ ਕਰਨ ਲਈ ਜਾ ਸਕਦੇ ਹੈ, ਜਾਂ ਕੋਈ ਜਿਵੇਂ ਕੋਈ ਸਟਾਰਟਅਪ ਹੀ ਹੈ, ਉਹ ਕੋਈ ਆਪਣਾ ਰੀਜਨਲ ਨੀਡਸ ਨੂੰ ਫੁੱਲਫਿਲ ਕਰਨ ਲਈ ਐਸਟੈਬਲਿਸ਼ ਕੀਤਾ ਗਿਆ ਅਤੇ ਉਹ ਉਹਨਾਂ 'ਚ ਵੀ ਜਾ ਕੇ ਕੰਮ ਕਰ ਸਕਦੇ ਆ। ਅਤੇ ਉਹਦੇ 'ਚ ਵੀ ਬਸ ਇਹੀ ਹੈ ਕਿ ਜਦੋਂ ਉਹ ਕਿਸੇ ਸਟਾਰਟਅਪ ਨਾਲ ਕੰਮ ਕਰਦੇ ਆ ਜਾਂ ਇੰਡਸਟਰੀ ਨਾਲ ਕੰਮ ਕਰਦੇ ਆ, ਤਾਂ ਉਹਨਾਂ ਨੇ ਮਤਲਬ ਲਰਨਿੰਗ ਜਿਹੜੀ ਆ ਉਹ ਬੁੱਕਸ ਤੋਂ ਕਾਫੀ ਬਿਯੋਂਡ ਜਾਂਦੀ ਹੈ। ਹੋਰ ਐਕਚੁਅਲੀ ਜੋ ਕੁਝ ਸਾਡੇ ਸਕੀਮ ਸਿਲੇਬਸ 'ਚ ਹੈ, ਉਹ ਤਾਂ ਸਾਰੇ ਬੱਚੇ, ਮੈਂ ਬੱਚਿਆਂ ਨੂੰ ਵੀ ਇਹੀ ਕਹਿੰਦੀ ਹਾਂ ਕਿ ਸਕੀਮ ਸਿਲੇਬਸ 'ਤੇ ਸਾਡਾ ਜਿਹੜਾ ਐਗਜ਼ਾਮੀਨੇਸ਼ਨ ਸਿਸਟਮ ਹੈ, ਉਹ ਇਨਸ਼ੋਰ ਕਰ ਦਿੰਦਾ ਹੈ ਕਿ ਉਹ ਜੋ ਕੁਝ ਕਿਤਾਬਾਂ 'ਚ ਹੈ, ਉਹ ਤਾਂ ਉਹਨਾਂ ਨੂੰ ਸਿੱਖਣਾ ਹੀ ਪੈਂਦਾ, ਤਾਂ ਹੀ ਉਹਨਾਂ ਨੂੰ ਡਿਗਰੀ ਮਿਲਦੀ ਹੈ। ਪਰ ਜੇ ਉਹ ਸਟੈਂਡ ਆਊਟ ਕਰਨਾ ਚਾਹੁੰਦੇ ਆ ਤਾਂ They have to learn actually beyond curriculum.
ਇਹਦੇ ਨਾਲ ਕੋਈ ਪ੍ਰੋਗਰਾਮ ਵੀ ਹੈਗਾ ਜੀ? ਕਿਉਂਕਿ ਇਹ ਬਹੁਤ ਰੌਲਾ ਪੈਂਦਾ ਕਿ ਐਜੂਕੇਸ਼ਨ ਹੈ ਜਿਹੜੀ ਉਹ ਸਾਡੀ ਥਿਊਰੀ ਬਹੁਤ ਜ਼ਿਆਦਾ ਹੈ, ਪ੍ਰੈਕਟੀਕਲ ਬਹੁਤ ਘੱਟ ਹੈ, ਔਰ ਸਕਿਲਡ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਜੇ ਉਹਨਾਂ ਨੂੰ ਨਾਲ ਨਾਲ, ਜੇ ਗ੍ਰੈਜੂਏਸ਼ਨ ਕਰ ਰਿਹਾ ਕੋਈ ਸਟੂਡੈਂਟ, ਨਾਲ ਨਾਲ ਕੋਈ 3-4 ਮਹੀਨੇ ਦੀ ਸਕਿੱਲ ਪ੍ਰੋਗਰਾਮ ਉਹਨੂੰ ਮਿਲ ਜੇ ਤਾਂ ਉਹਦੇ 'ਚ ਵੀ ਨਿਪੁੰਨ ਹੋ ਸਕਦਾ ਤੇ ਆਪਣਾ ਡਿਫਰੈਂਟ ਜਾ ਕੇ ਵੀ ਰੁਜ਼ਗਾਰ ਕਰ ਸਕਦਾ ਆਪਣੀ ਫਾਰਮਲ ਐਜੂਕੇਸ਼ਨ ਦੇ ਨਾਲ ਨਾਲ।
ਬਿਲਕੁਲ, ਤੇ ਇਸੇ ਲਈ ਅਸੀਂ ਕੈਰੀਕੂਲਮ 'ਚ ਹੁਣ ਇਹ ਚੀਜ਼ਾਂ, ਇੰਟਰਨਸ਼ਿਪ, ਐਪਰੈਂਟਿਸਸ਼ਿਪ ਵਗੈਰਾ ਇਨਕਲੂਡ ਕੀਤੀਆਂ ਕਿ ਬੱਚੇ ਜਿਹੜੇ ਆ ਉਹ ਕਿਤੇ ਜਾ ਕੇ ਜਿਵੇਂ ਸਮਰ ਵਕੇਸ਼ਨਸ 'ਚ ਜਾਂ ਇੱਕ ਸਮੈਸਟਰ ਵਾਸਤੇ ਵੀ ਕਿਸੇ ਇੰਡਸਟਰੀ 'ਚ ਜਾਂ ਕਿਸੇ ਆਰਗੇਨਾਈਜੇਸ਼ਨ 'ਚ ਜਾ ਕੇ ਕੰਮ ਕਰਨ ਤੇ ਉਹ ਕੋਈ ਨਵੀਂ ਜਿਹੜੀ ਸਕਿੱਲ ਹੈ ਉਹਨੂੰ ਲਰਨ ਕਰਨ, ਤਾਂ ਕਿ ਬਾਅਦ 'ਚ ਉਹ ਉਸ ਸਕਿੱਲ ਦੇ ਅਕੋਰਡਿੰਗਲੀ ਜਾਂ ਉਹਨਾਂ ਨੂੰ ਕੋਈ ਜੋਬ ਮਿਲ ਸਕਦੀ ਹੈ ਜਾਂ ਕੋਈ ਆਪਣਾ ਕੰਮ ਸ਼ੁਰੂ ਕਰ ਸਕਦੇ ਹੈ। ਤੇ ਇਹਨਾਂ ਚੀਜ਼ਾਂ ਨੂੰ ਹੀ ਧਿਆਨ 'ਚ ਰੱਖਦੇ ਹੋਏ ਇਹ ਸਭ ਪ੍ਰੋਵੀਜ਼ਨਸ ਕੈਰੀਕੂਲਮ 'ਚ ਕੀਤੇ ਗਏ ਹੈ।
ਇੱਕ ਮੈਮ, ਮਾਈਗ੍ਰੇਸ਼ਨ ਬਹੁਤ ਜ਼ਿਆਦਾ ਹੈ, ਖਾਸ ਤੌਰ ਤੇ ਪੰਜਾਬ ਦੇ ਵਿੱਚ। ਤੁਹਾਡੀ ਯੂਨੀਵਰਸਿਟੀ ਦੇ ਬਹੁਤ ਸਾਰੇ ਕਾਲਜ ਪੰਜਾਬ ਦੇ ਵਿੱਚ ਨੇ। ਜਿਸ ਤਰ੍ਹਾਂ ਐਮਓਯੂ ਦੀ ਤੁਸੀਂ ਪਹਿਲਾਂ ਵੀ ਇੱਕ ਜ਼ਿਕਰ ਕੀਤਾ ਸੀਗਾ, ਮੈਂ ਤੁਹਾਨੂੰ ਪਹਿਲਾਂ ਸਵਾਲ ਕੀਤਾ, ਤਾਂ ਕਿੰਨੀਆਂ ਕੁ ਯੂਨੀਵਰਸਿਟੀਆਂ ਦੇ ਨਾਲ ਤੁਸੀਂ ਸੋਚ ਰਹੇ ਹੋ ਔਰ ਇਹ ਪ੍ਰੋਗਰਾਮ ਕਿੰਨੇ ਕੁ ਦੇਰ ਦੇ ਵਿੱਚ ਲਾਗੂ ਹੋ ਜਾਏਗਾ ਕਿ ਕੋਈ ਵਿਦਿਆਰਥੀ 2 ਸਾਲ ਤੁਹਾਡੇ ਕੋਲੇ ਪੜ੍ਹੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਔਰ ਬਾਕੀ ਉਹ ਵਿਦੇਸ਼ ਦੇ ਵਿੱਚ ਪੜ੍ਹ ਸਕਦਾ, ਫਿਰ ਅੱਗੇ ਉਹਨੇ ਡਿਸਾਈਡ ਕਰਨਾ ਉਹ ਵਾਪਸ ਆ ਕੇ ਇੰਡੀਆ ਆਪਣੀ ਅੱਗੇ ਕੰਟੀਨਿਊ ਕਰਨੀ ਲਾਈਫ ਜਾਂ ਕਿੱਦਾਂ, ਪਰ ਇਹ ਫਿਲਹਾਲ ਸਟੱਡੀ ਦੇ ਲਈ ਕਿੱਥੇ ਕਿੱਥੇ ਤੁਸੀਂ ਗੱਲ ਕੀਤੀ ਹੋਈ ਹੈ ਜੀ ਪ੍ਰੋਗਰਾਮ?
ਇਹ ਹੁਣ ਇਸ ਵੇਲੇ ਤੇ ਜਿਵੇਂ ਆਪਣਾ ਫਰੇਜ਼ਰ ਵੈਲੀ ਕੈਨੇਡਾ ਦੇ ਨਾਲ ਗੱਲ ਚੱਲ ਰਹੀ ਹੈ, ਨੋਟਿੰਗਮ ਟ੍ਰੈਂਟ ਯੂਨੀਵਰਸਿਟੀ ਦੇ ਨਾਲ ਗੱਲ ਚੱਲ ਰਹੀ ਹੈ, ਫਿਰ ਯੋਕੋਹਾਮਾ ਜਾਪਾਨ ਦੇ ਨਾਲ ਗੱਲ ਚੱਲ ਰਹੀ ਹੈ। ਔਰ ਕੁਝ ਸਪੈਸੀਫਿਕ ਪ੍ਰੋਗਰਾਮਸ ਲਈ, ਜਿਵੇਂ BBA ਵਾਸਤੇ ਔਰ ਫੈਸ਼ਨ ਟੈਕਨੋਲੋਜੀ 'ਚ PhD ਲਈ ਜਾਂ ਇੰਜੀਨੀਅਰਿੰਗ 'ਚ PhD ਲਈ, ਤੇ ਇਹਨਾਂ ਪ੍ਰੋਗਰਾਮਸ ਲਈ ਕੋਈ ਮਤਲਬ ਜੁਆਇੰਟ ਪ੍ਰੋਗਰਾਮਸ ਸ਼ੁਰੂ ਕਰਨ ਲਈ MOU sign ਕਰਨ ਦਾ ਸਾਡਾ ਜਿਹੜਾ ਕੰਮ ਹੈ ਉਹ ਕਾਫੀ ਚੱਲਦਾ ਪਿਆ ਤੇ ਉਹਦੇ ਲਈ ਮੋਡੈਲਿਟੀਜ਼ ਵਰਕਆਊਟ ਕਰ ਰਹੇ ਹੈ ਕਿ ਜਿਵੇਂ ਜੁਆਇੰਟ PhD programme ਜੇ ਕਰਨਾ ਹੈ ਤੇ ਬੱਚਾ ਜਿਹੜਾ 2 ਸਾਲ ਇੱਥੇ ਰਹੇਗਾ, ਉਹ ਕਿਹੜੇ ਏਰੀਆਜ਼ 'ਚ ਕੰਮ ਕਰੇਗਾ। ਔਰ ਕੁਛ ਜਿਵੇਂ ਜੁਆਇੰਟ ਸੁਪਰਵਿਜ਼ਨ ਦਾ ਤੇ ਪ੍ਰੋਵੀਜ਼ਨ ਆਲਰੇਡੀ ਅਸੀਂ ਸਾਡਾ ਹੈਗਾ, ਸਾਡੇ MOUs ਦੇ ਅੰਡਰ ਵੀ ਅਸੀਂ ਇਹ ਚੀਜ਼ਾਂ ਕਰਦੇ ਹਾਂ। ਜਿਵੇਂ ਨੋਟਿੰਗਮ ਟ੍ਰੈਂਟ ਯੂਨੀਵਰਸਿਟੀ ਦੇ ਨਾਲ ਪਿੱਛੇ ਕੁਛ ਰਿਸਰਚ ਪ੍ਰੋਜੈਕਟਸ ਵਗੈਰਾ ਕੀਤੇ ਗਏ ਸੀ ਤੇ ਉਹਦੇ ਬਾਅਦ ਉਹਦੀ ਆਊਟਕਮ ਸੀਗੀ ਕਿ ਕੁਛ PhD ਦੇ ਬੱਚੇ ਇਸ ਤਰ੍ਹਾਂ PhD ਕਰ ਰਹੇ ਆ ਕਿ ਉਹਨਾਂ ਦਾ ਇੱਕ ਸੁਪਰਵਾਈਜ਼ਰ ਪੰਜਾਬ ਯੂਨੀਵਰਸਿਟੀ ਤੋਂ ਹੈ ਤੇ ਇੱਕ ਸੁਪਰਵਾਈਜ਼ਰ ਨੋਟਿੰਗਮ ਟ੍ਰੈਂਟ ਯੂਨੀਵਰਸਿਟੀ ਤੋਂ ਹੈ, ਤੇ ਉਹਦੇ ਵਿੱਚ ਵੀ ਫਿਰ ਬੱਚਿਆਂ ਕੋਲ ਆਪਸ਼ਨ ਰਹਿੰਦੀ ਹੈ ਬਾਹਰ ਜਾ ਕੇ 6 ਮਹੀਨੇ ਉਹਨਾਂ ਦੀ ਲੈਬ 'ਚ ਕੰਮ ਕਰਨ ਦੇ, ਕਿਉਂਕਿ ਉਹਨਾਂ ਕੋਲ ਕਾਫੀ ਸਾਡੇ ਤੋਂ they are better ਇੰਸਟਰੂਮੈਂਟੇਸ਼ਨ ਫੈਸਿਲਿਟੀਜ਼ ਉਹਨਾਂ ਕੋਲ ਹੈ ਤੇ ਬੱਚੇ ਸਾਡੇ ਫਿਰ ਪ੍ਰੈਕਟੀਕਲ ਵਰਕ ਵਾਸਤੇ ਬਾਹਰ ਦੇ ਯੂਨੀਵਰਸਿਟੀਜ਼ 'ਚ ਉਹਨਾਂ ਦੀਆਂ ਲੈਬੋਰੇਟਰੀਜ਼ 'ਚ ਜਾ ਕੇ ਕੰਮ ਕਰ ਸਕਦੇ ਆ।
ਮੈਮ, ਸਕਾਲਰਸ਼ਿਪ ਪ੍ਰੋਗਰਾਮ ਦੇ ਅਧੀਨ ਜਿਹੜੇ ਬੱਚੇ ਆਉਂਦੇ ਨੇ, ਪੀਐਮਐਸ ਹੈ, ਤੁਹਾਡਾ ਕਿੰਨਾ ਕੁ ਪੈਸਾ ਸਰਕਾਰ ਤੱਕ ਰਹਿੰਦਾ? ਕਿਉਂਕਿ ਯੂਨੀਵਰਸਿਟੀ ਵੀ ਕਈ ਵਾਰ ਕਹਿੰਦੀ ਹੈ ਕਿ ਅਸੀਂ ਬਹੁਤ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਸਾਹਮਣਾ ਕਰਦੇ ਹਾਂ ਕਈ ਵਾਰ।
ਸਰਕਾਰ ਵੱਲ ਵੀ ਪੈਂਡਿੰਗ ਹੈ ਤੇ ਬੱਚਿਆਂ ਵੱਲ ਵੀ ਪੈਂਡਿੰਗ ਹੈ, ਕਿਉਂਕਿ 2021 ਤੋਂ ਤੇ ਪੰਜਾਬ ਗੌਰਮੈਂਟ ਦੀ ਇਹੀ ਸਕੀਮ ਹੈ ਨਾ ਕਿ ਉਹ ਬੱਚਿਆਂ ਨੂੰ ਡਾਇਰੈਕਟਲੀ ਬੈਨੀਫਿਟ ਦੇ ਰਹੇ ਹੈ, ਤੇ ਜਿਹੜਾ ਸਕਾਲਰਸ਼ਿਪ ਹੈ ਉਹਦੇ ਵਿੱਚ ਫੀਸ ਦਾ ਕੰਪੋਨੈਂਟ ਹੁੰਦਾ, ਹੋਰ ਉਹ ਬੱਚਿਆਂ ਦੇ ਅਕਾਊਂਟ 'ਚ ਚਲਾ ਜਾਂਦਾ। ਤੇ ਪਿਛਲੇ 2-3 ਸਾਲ ਦਾ ਜਿਹੜਾ ਸਕਾਲਰਸ਼ਿਪ ਹੈ to the tune of 15 crores, Punjab government ਨੇ ਤੇ ਆਲਰੇਡੀ ਬੱਚਿਆਂ ਦੇ ਅਕਾਊਂਟ 'ਚ ਟ੍ਰਾਂਸਫਰ ਕਰਤਾ ਹੈ। ਪਰ ਸਾਡੇ ਜਿਵੇਂ 1500 ਬੱਚੇ ਹੈ ਤੇ 100-150 ਬੱਚਿਆਂ ਨੇ ਫੀਸ ਦਿੱਤੀ ਹੈ, ਬਾਕੀ ਬੱਚਿਆਂ ਨੇ ਫੀਸ ਹੀ ਨਹੀਂ ਦਿੱਤੀ ਯੂਨੀਵਰਸਿਟੀ ਨੂੰ। ਤੇ ਸਾਡੀ ਅਪੀਲ ਹੈ ਕਿ ਜਿਹੜੇ ਬੱਚਿਆਂ ਨੂੰ ਸਕਾਲਰਸ਼ਿਪ ਮਿਲ ਚੁੱਕਾ ਹੈ, ਉਹ ਯੂਨੀਵਰਸਿਟੀ ਦੇ ਡਿਊਜ਼ ਕਲੀਅਰ ਕਰਨ।
ਮਤਲਬ ਇਹ ਹੈ ਕਿ ਜੀ ਸਰਕਾਰ ਡਾਇਰੈਕਟ ਬੈਨੀਫਿਟ ਦੇਤਾ, ਡਿਗਰੀ ਤੁਹਾਡੇ ਕੋਲੋਂ ਕੀਤੀ ਆ, ਡਿਗਰੀ ਤੁਸੀਂ ਤਾਂ ਨਹੀਂ ਜਾਰੀ ਕਰ ਪਾ ਰਹੇ ਕਿ ਤੁਹਾਡੇ ਕੋਲੇ ਉਹ ਫੀਸ ਨਹੀਂ ਪਹੁੰਚੀ ਜਿਹੜੀ ਉਹਨਾਂ ਨੇ ਪੜ੍ਹਾਈ ਕੀਤੀ ਹੈ, ਉਹਨਾਂ ਦੇ ਖਾਤੇ 'ਚ ਸਰਕਾਰ ਨੇ ਦਿੱਤੀ।
ਹਾਂ, ਤੇ ਉਹਨਾਂ ਨੇ ਸਾਨੂੰ ਫੀਸ ਨਹੀਂ ਦਿੱਤੀ ਬੱਚਿਆਂ ਨੇ, ਤੇ ਅਸੀਂ ਬਾਰ-ਬਾਰ ਬੱਚਿਆਂ ਨੂੰ ਅਪੀਲ ਕਰ ਰਹੇ ਹਾਂ ਕਿ ਬਈ ਜਿਹੜੇ ਸਕਾਲਰਸ਼ਿਪ ਉਹਨਾਂ ਨੂੰ ਗਵਰਨਮੈਂਟ ਨੇ ਦੇ ਦਿੱਤਾ ਹੈ, ਉਹ ਫੀਸ ਯੂਨੀਵਰਸਿਟੀ ਦੀ ਪੇ ਕਰਨ।
ਸਰਕਾਰ ਵੱਲ ਕਿੰਨੇ ਪੈਸੇ ਰਹਿੰਦੇ ਨੇ ਜੀ?
ਸਰਕਾਰ ਵੱਲ ਉਸ ਤੋਂ ਪਹਿਲੇ ਦੇ ਵੀ, 21 ਤੋਂ ਪਹਿਲੇ ਦੇ ਰਹਿੰਦੇ ਹੈ, 21 ਕਰੋੜ ਸਰਕਾਰ ਵੱਲ ਵੀ ਪੈਂਡਿੰਗ ਹੈ।
ਜੀ ਮੈਮ, ਪੰਜਾਬ ਯੂਨੀਵਰਸਿਟੀ ਦੇ ਸਪੋਰਟਸ ਨੂੰ ਲੈ ਕੇ ਕੀ ਕਰ ਰਹੇ ਹੋ? ਕਿਉਂਕਿ ਅੱਜ ਕੱਲ੍ਹ ਓਲੰਪਿਕਸ ਦੇ ਵਿੱਚ ਤੁਹਾਡੇ ਦੋ ਸਟੂਡੈਂਟ ਆ ਜਿਹੜੇ ਉਹਨਾਂ ਨੇ ਮੈਡਲ ਪ੍ਰਾਪਤ ਕੀਤਾ, ਉਹਨਾਂ ਨੇ ਸ਼ੁਰੂਆਤ ਕੀਤੀ ਸੀ ਤਾਂ ਰਿਪੀਟ ਵੀ ਇੱਕ ਉਹਨਾਂ ਦੇ ਵੱਲੋਂ ਹੀ ਹੋਇਆ, ਤੇ ਉਹਨਾਂ ਦੀ ਐਪਰੀਸ਼ੀਏਸ਼ਨ ਤਾਂ ਹੈਗੀ ਹੈ ਜੀ ਨਾਲ ਹੋਰ ਸਟੂਡੈਂਟ ਸਪੋਰਟਸ ਦੇ ਵੱਲ ਜਾਣ।
ਨਹੀਂ, ਸਾਡਾ ਤੇ ਕੋਸ਼ਿਸ਼ ਰਹਿੰਦੀ ਹੈ, ਬਲਕਿ ਪਿੱਛੇ ਵੀ ਸਪੋਰਟਸ ਡਿਪਾਰਟਮੈਂਟ ਨਾਲ ਮੇਰੀ ਮੀਟਿੰਗ ਹੋਈ ਸੀ ਕਿ ਅਸੀਂ ਕਿਸ ਤਰ੍ਹਾਂ ਇਨਸ਼ੋਰ ਕਰੀਏ ਕਿ ਜਿਹੜੇ ਬੈਸਟ ਸਟੂਡੈਂਟਸ ਹੈਗੇ ਆ ਸਪੋਰਟਸ ਕੈਟੇਗਰੀ ਦੇ, ਉਹ ਪੰਜਾਬ ਯੂਨੀਵਰਸਿਟੀ 'ਚ ਆਉਣ। ਤੇ ਉਹਦੇ ਵਾਸਤੇ ਅਸੀਂ ਕੁਛ ਮਤਲਬ ਚਾਹੁੰਦੇ ਹਾਂ ਕਿ ਜਦੋਂ ਜਿਹੜੇ ਹੈ ਬੱਚੇ ਜਿਹੜੇ ਹੈ ਸਪੋਰਟਸ ਕੈਟੇਗਰੀ ਦੇ ਡਿਫਰੈਂਟ ਕੈਂਪਸ 'ਚ ਜਾਂਦੇ ਹੈ, ਆਪਣੇ ਜਿਹੜੇ ਜਿਹੜੇ ਵੀ ਸਪੋਰਟਸ 'ਚ ਉਹ ਪਾਰਟੀਸੀਪੇਟ ਕਰਦੇ ਆ, ਉਹਨਾਂ ਸਪੋਰਟਸ ਦੇ ਅਰਾਊਂਡ ਡਿਫਰੈਂਟ ਕੈਂਪਸ ਰੀਜਨਲ ਔਰ ਨੈਸ਼ਨਲ ਲੈਵਲ 'ਤੇ ਹੁੰਦੇ ਆ, ਔਰ ਅੱਛੇ ਬੱਚੇ ਇਹਨਾਂ ਕੈਂਪਸ 'ਚ ਪਾਰਟੀਸੀਪੇਟ ਕਰਦੇ ਆ। ਤੇ ਮੇਰੀ ਸਪੋਰਟਸ ਡਿਪਾਰਟਮੈਂਟ ਨਾਲ ਇਹੀ ਗੱਲ ਹੋਈ ਹੈ ਕਿ ਸਾਡੇ ਜਿਹੜੇ ਟੀਚਰਸ ਹੈ, ਉਹਨਾਂ ਨੂੰ ਉਹਨਾਂ ਕੈਂਪਸ ਨੂੰ ਟਾਰਗੇਟ ਕਰਨਾ ਚਾਹੀਦਾ ਔਰ ਉੱਥੋਂ ਜਿਹੜੇ ਬੈਸਟ ਸਟੂਡੈਂਟਸ ਹੈ, ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਆਉਣ, ਤਾਂ ਕਿ ਅਸੀਂ ਜਿਹੜੇ ਡਿਫਰੈਂਟ ਕੰਪੀਟੀਸ਼ਨਸ ਹੁੰਦੇ ਆ, ਉਹਨਾਂ 'ਚ ਸਾਡੀ ਅੱਛੀ ਪਾਰਟੀਸੀਪੇਸ਼ਨ ਹੋਏ ਔਰ ਸਾਨੂੰ ਅੱਛੇ ਉੱਥੇ ਮੈਡਲਸ ਮਿਲਣ।
ਜੀ ma'am, my last question is, ਪੰਜਾਬ ਯੂਨੀਵਰਸਿਟੀ ਦੇ ਵਿੱਚ ਕੱਲ੍ਹ ਕੁਝ ਸਟੂਡੈਂਟਸ ਨੇ ਪ੍ਰੋਟੈਸਟ ਕੀਤਾ ਤੁਹਾਡੇ ਆਫਿਸ ਦੇ ਬਾਹਰ ਔਰ ਉਹ ਸਟੂਡੈਂਟਸ ਕਹਿ ਰਹੇ ਨੇ ਕਿ ਸਾਡੀ ਯੂਨੀਵਰਸਿਟੀ ਹੈ, ਇਹ ਸਾਡੀ ਡੈਮੋਕ੍ਰੈਟਿਕ ਸਪੇਸ ਹੈ, ਇੱਥੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਔਰ ਸਾਨੂੰ ਗੱਲ ਨਹੀਂ ਕਰਨ ਦਿੱਤੀ ਜਾ ਰਹੀ। ਔਰ ਇਹ ਵੀ ਕਿਹਾ ਗਿਆ ਕਿ ਇੱਕ ਵਿਦਿਆਰਥੀ ਦੇ ਲਈ ਯੂਨੀਵਰਸਿਟੀ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ। ਇਹ ਸਾਰਾ ਮਸਲਾ ਤੁਹਾਡੇ ਧਿਆਨ ਦੇ ਵਿੱਚ ਹੈ, ਤਾਂ ਫਿਰ ਇਸ ਸਾਰੇ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ, ਡੈਮੋਕ੍ਰੇਸੀ ਤੇ ਬੜੀ ਅੱਛੀ ਗੱਲ ਹੈ ਔਰ ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ। ਜੇ ਬੱਚਿਆਂ ਨੂੰ ਲੱਗਦਾ ਹੈ ਕਿ ਜੀ ਕੋਈ ਚੀਜ਼, ਦੇਖੋ, ਕੋਈ ਅਸੀਂ ਤਾਂ ਟੀਚਰਸ ਹੈਗੇ ਹਾਂ ਔਰ ਮੈਂ ਤਾਂ ਕਹਿੰਦੀ ਹਾਂ ਕਿ university is like extended family. ਹੁਣ ਉਹ ਮਤਲਬ ਜਦੋਂ ਇੱਥੇ ਪੜ੍ਹਦੇ ਹੈ 3 ਸਾਲ, 4 ਸਾਲ, 5 ਸਾਲ, ਤੇ ਜਿਵੇਂ ਪਰਿਵਾਰ ਨਾਲ ਰਿਸ਼ਤਾ ਹੁੰਦਾ ਹੈ ਤੇ ਉਵੇਂ ਹੀ ਯੂਨੀਵਰਸਿਟੀ ਦੇ ਟੀਚਰਸ ਨਾਲ ਹੋਰ ਐਡਮਿਨਿਸਟ੍ਰੇਸ਼ਨ ਨਾਲ ਵਿਦਿਆਰਥੀਆਂ ਦਾ, ਬੱਚਿਆਂ ਦਾ ਜਿਹੜੇ ਸਾਡੇ ਹੈਗੇ ਹੈ, ਰਿਸ਼ਤਾ ਹੋਣਾ ਚਾਹੀਦਾ। ਔਰ ਆਪਸ 'ਚ ਗੱਲਬਾਤ ਕਰਕੇ ਜਿਹੜੀਆਂ ਪ੍ਰੋਬਲਮਸ ਅਸੀਂ ਸੋਲਵ ਕਰ ਸਕਦੇ ਹਾਂ, ਉਹਦੇ ਵਾਸਤੇ ਫਿਰ ਪ੍ਰੋਟੈਸਟ ਕਰਨ ਦੀ ਕੀ ਲੋੜ ਹੈ? ਜਦੋਂ ਕੋਈ ਮੈਮੋਰੰਡਮ ਦਿੰਦੇ ਹੈ ਤੇ ਕੋਈ ਹਰ ਚੀਜ਼ ਜਿਹੜੀ ਹੈ ਉਹਦਾ ਜਿਹੜਾ ਸੋਲਿਊਸ਼ਨ ਹੈ ਉਹ ਇੱਕ ਜਾਂ ਦੋ ਦਿਨ 'ਚ ਤੇ ਨਹੀਂ ਹੋ ਸਕਦਾ ਨਾ। ਕੋਈ ਜਿਵੇਂ ਪਿੱਛੇ ਕਹਿੰਦੇ ਸੀ ਜੀ ਰੈਜ਼ਰਵੇਸ਼ਨ OBC ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕਿਹਾ ਠੀਕ ਹੈ, ਤੇ ਪਰ ਉਹ ਰੈਜ਼ਰਵੇਸ਼ਨ ਨੂੰ ਜੇ ਅਸੀਂ ਕੋਈ ਪਾਲਿਸੀ ਬਣਾਉਣੀ ਹੈ, ਇੰਪਲੀਮੈਂਟ ਕਰਨਾ ਹੈ, ਤੇ ਸਾਡਾ ਇੱਕ ਸਿਸਟਮ ਹੈ ਕਿ ਉਹ ਸਾਡੀ ਪਹਿਲੇ ਗਵਰਨਿੰਗ ਬਾਡੀ ਉਸ ਚੀਜ਼ ਨੂੰ ਰਿਕਮੈਂਡ ਕਰੇਗੀ, ਫਿਰ ਉਹ ਮਿਨਿਸਟਰੀ ਆਫ ਐਜੂਕੇਸ਼ਨ 'ਚ ਜਾਏਗਾ, ਉਹ ਨੋਟੀਫਾਈ ਕਰਨਗੇ ਤੇ ਫਿਰ ਉਹ ਪਾਲਿਸੀ ਫਾਈਨਲੀ ਇੰਪਲੀਮੈਂਟ ਹੁੰਦੀ ਹੈ। ਔਰ ਉਹ ਜਿਹੜਾ ਪੂਰਾ ਪ੍ਰੋਸੈਸ ਹੈ ਉਹ ਤੇ ਬੜਾ ਲੰਬਾ ਪ੍ਰੋਸੈਸ ਹੈ, ਤੇ ਉਹ ਪ੍ਰੋਸੈਸ ਨੂੰ ਇਸ ਤਰ੍ਹਾਂ ਟਾਈਮ ਬਾਉਂਡ ਵੇ 'ਚ ਕੰਪਲੀਟ ਕਰਨਾ ਤੇ ਫਿਜ਼ੀਬਲ ਨਹੀਂ ਹੈ। ਤੇ ਉਹ ਸਾਰੀਆਂ ਇਹਨਾਂ ਨੂੰ ਅੰਡਰਸਟੈਂਡਿੰਗ ਹੈ, ਫਿਰ ਵੀ ਇਹ 2-3 ਮਹੀਨੇ, ਮਤਲਬ ਕੋਈ ਪ੍ਰੋਟੈਸਟ ਕਰਨ ਦੀ ਵੀ ਲਿਮਿਟ ਹੋਣੀ ਚਾਹੀਦੀ ਹੈ ਕਿ ਇੱਕ ਦਿਨ, 2 ਦਿਨ, 3 ਦਿਨ, ਮਤਲਬ ਮਹੀਨੇ ਮਹੀਨੇ। ਮਤਲਬ ਇਹ ਸਟੂਡੈਂਟ ਹੈ ਸਾਡੇ, ਕਦੋਂ ਇਹ ਕਲਾਸਾਂ ਲਾਉਂਦੇ ਆ, ਕਦੋਂ ਇਹ ਪੜ੍ਹਦੇ ਆ? ਇੱਥੇ ਹੀ ਬੈਠੇ ਰਹਿੰਦੇ ਆ ਤੇ ਤੰਬੂ ਲਗਾ ਕੇ ਇੱਥੇ ਬੈਠ ਜਾਂਦੇ ਆ, ਇੱਥੇ ਹੀ ਰੋਟੀ ਖਾਣੀ ਹੈ, ਇੱਥੇ ਹੀ ਕੱਪੜੇ ਧੋਣੇ ਆ। ਮਤਲਬ ਵੀਸੀ ਆਫਿਸ ਨਾ ਹੋ ਗਿਆ ਕੋਈ।
ਉਹ ਕਹਿੰਦੇ ਜੀ ਸਾਡੇ ਨਾਲ ਗੱਲ ਕਰਨ, ਸਾਡੀਆਂ ਡਿਮਾਂਡਸ ਐਕਸੈਪਟ ਕਰਨ, ਸਾਡੇ ਨਾਲ ਜਦੋਂ ਗੱਲ ਕਰਨ ਆਉਣਗੇ, ਡਿਮਾਂਡਸ ਮੰਨੀਆਂ ਜਾਣਗੀਆਂ, ਤਾਂ ਹੀ ਸਾਡਾ ਪ੍ਰੋਟੈਸਟ ਜ਼ਿਆਦਾ ਲੰਬਾ ਚੱਲਦਾ ਕਿ
ਗੱਲਾਂ ਇਸ ਤਰ੍ਹਾਂ ਮੈਂ ਤੁਹਾਨੂੰ ਸਮਝਾਇਆ ਕਿ ਹਰ ਚੀਜ਼ ਮਿੰਟਾਂ 'ਚ ਨਹੀਂ ਹੁੰਦੀ। ਅਸੀਂ ਹੋਲਿਸਟਿਕ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ ਤੇ ਜ਼ਿੰਦਗੀ 'ਚ ਹਰ ਚੀਜ਼ ਫੇਸ ਕਰਨੀ ਪੈਂਦੀ ਹੈ, ਇਹਨਾਂ ਨੇ ਵੀ ਫੇਸ ਕਰਨੀ ਹੈ। ਲਾਈਫ 'ਚ ਇਸ ਤਰ੍ਹਾਂ ਕਦੀ ਹੁੰਦਾ ਹੀ ਨਹੀਂ ਹੈ ਕਿ ਮੈਂ ਵਾਈਸ ਚਾਂਸਲਰ ਹਾਂ, ਮੈਂ ਵੀ ਕੁਝ ਸੋਚਦੀ ਹਾਂ ਤੇ ਉਹ ਮੈਂ ਇੱਕ ਮਿੰਟ 'ਚ ਤੇ ਨਹੀਂ ਉਹਨੂੰ ਪੂਰਾ ਕਰ ਸਕਦੀ। ਉਹਨੂੰ ਕਰਨ ਲਈ ਕੋਈ ਐਫਰਟ ਕਰਨੇ ਪੈਂਦੇ ਆ, ਰੂਲ ਰੈਗੂਲੇਸ਼ਨਸ ਫੋਲੋ ਕਰਨੇ ਪੈਂਦੇ ਆ, ਸਾਰੇ ਜਿਹੜੇ ਚੈਨਲਸ ਹੈ ਉਹ ਉਹਨਾਂ ਨੂੰ ਪਾਸ ਕਰਨਾ ਪੈਂਦਾ ਤੇ ਫਿਰ ਅਸੀਂ ਲਾਈਫ 'ਚ ਕੁਛ ਅਚੀਵ ਕਰ ਪਾਉਂਦੇ ਹਾਂ। ਤੇ ਲਾਈਫ ਤੇ ਸਟਰਗਲ ਤੇ ਹੈ ਹੀ ਹੈ। ਲਾਈਫ ਕਿਸੇ ਦੀ ਵੀ ਸਿੰਪਲ ਨਹੀਂ ਹੈ। Life is not a bed of roses. ਤੇ They have to understand all this, otherwise ਤੇ ਇਹਨਾਂ ਦੀ ਐਜੂਕੇਸ਼ਨ ਹੀ ਇਨਕੰਪਲੀਟ ਹੈ, ਜੇ ਇਸ ਤਰ੍ਹਾਂ ਸੋਚਦੇ ਹੈ ਕਿ ਬਈ ਜੇ ਜਿਹੜੀ ਗੱਲ ਇਹਨਾਂ ਨੇ ਮੂੰਹੋਂ ਕੱਢਤੀ, ਉਹ ਬਸ ਉਸੇ ਵੇਲੇ ਅੱਖ ਝਪਕਦੇ ਹੀ ਪੂਰੀ ਹੋ ਜਾਣੀ ਚਾਹੀਦੀ ਹੈ। ਇਸ ਤਰ੍ਹਾਂ ਇਹ ਜਾਦੂ ਦੀ ਛੜੀ ਨਹੀਂ ਹੈ ਕਿ ਇਹਨੂੰ ਘੁਮਾਓ ਔਰ ਸਭ ਦੀ ਵਿਸ਼ ਪੂਰੀ ਹੋ ਜਾਏ। ਵਿਸ਼ਿਜ਼ ਨੂੰ ਪੂਰਾ ਕਰਨ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ।
ਤੁਸੀਂ ਕਹਿੰਦੇ ਹੋ ਇੱਕ ਪ੍ਰੋਸੈਸ ਹੈ ਤੇ ਤੁਸੀਂ ਨਹੀਂ ਕਰ ਸਕਦੇ ਉਸ ਤਰੀਕੇ ਨਾਲ, ਤੁਸੀਂ ਸਾਰੀਆਂ ਚੀਜ਼ਾਂ ਵਿਚਾਰ ਕੇ।
ਮਤਲਬ ਇਸ ਤਰ੍ਹਾਂ ਨਹੀਂ ਹੈ ਕਿ ਇਹ ਮੈਨੂੰ ਕਹਿਣਗੇ ਜੀ ਹਾਂ, ਤੁਸੀਂ ਅੱਜ ਇਹ ਚੀਜ਼ ਕਰ ਦਿਓ ਔਰ ਮੈਂ ਸਾਈਨ ਕਰ ਦਿਆਂਗੀ ਔਰ ਹੋ ਜਾਏਗਾ। ਇਸ ਤਰ੍ਹਾਂ ਤੇ ਨਹੀਂ ਹੁੰਦਾ ਨਾ, ਸਿਸਟਮ ਫੋਲੋ ਕਰਨਾ ਪੈਂਦਾ ਹੈ। ਹੋਰ ਜੇ ਬਾਹਰ ਬੈਠੇ ਹੈ ਤੇ ਉਹਦਾ ਕੋਈ ਉਹਦੇ ਨਾਲ ਇਹ ਵੀ ਨਹੀਂ ਹੈ ਕਿ ਉਹ ਜਲਦੀ ਹੋ ਜਾਏਗਾ। ਬਾਹਰ ਬੈਠਣ ਦਾ ਫਾਇਦਾ ਤਾਂ ਹੈ ਜੇ ਕੋਈ ਕੰਮ ਜਲਦੀ ਹੋ ਜਾਏਗਾ, ਪਰ ਜਿਹੜਾ ਕੰਮ ਜਲਦੀ ਨਹੀਂ ਹੋ ਸਕਦਾ, ਉਹਦੇ ਲਈ ਬਾਹਰ ਬੈਠਣ ਦਾ ਵੀ ਕੀ ਫਾਇਦਾ?
ਪਰ ਮੈਮ, ਜਿਹੜਾ ਇਸ ਜਗ੍ਹਾ ਵਾਲਾ ਰੌਲਾ
ਔਰ ਨਾਲੇ ਵਾਈਸ ਚਾਂਸਲਰ ਆਫਿਸ ਦਾ ਕੋਈ ਡੈਕੋਰਮ ਵੀ ਹੁੰਦਾ ਹੈ। ਇੱਥੇ ਫੋਰਨ ਯੂਨੀਵਰਸਿਟੀਜ਼ ਦੀ ਡੈਲੀਗੇਸ਼ਨ ਆਉਂਦੀ ਹੈ, ਨੈਸ਼ਨਲ ਲੈਵਲ ਤੇ ਦੂਸਰੇ ਯੂਨੀਵਰਸਿਟੀਜ਼ ਦੇ ਆਉਂਦੇ ਹੈ ਐਕਸਪਰਟਸ, ਕੋਈ ਵਾਈਵਾ ਲੈਣ, ਕੋਈ ਸਿਲੈਕਸ਼ਨਸ ਚੱਲ ਰਹੀਆਂ, ਇਹ ਆਪਣਾ ਬੈਠੇ ਰਹਿੰਦੇ ਆ ਉੱਥੇ ਬਸ।
ਮੈਮ, ਪਰ ਕੋਈ ਅਥਾਰਟੀ ਦੀ ਜਗ੍ਹਾ ਤਾਂ ਤੁਹਾਨੂੰ ਦੇਣੀ ਚਾਹੀਦੀ ਸੀ। ਉਹ ਕਹਿੰਦੇ ਜੀ ਸਾਨੂੰ ਸਾਈਡ ਤੇ ਕਹਿੰਦੇ ਚੱਲ ਜੋ, ਉੱਥੇ ਨਾ ਸਾਨੂੰ ਕੋਈ ਦੇਖਣ ਵਾਲਾ, ਨਾ ਸਾਡੇ ਨਾਲ ਗੱਲ ਕਰਨ ਵਾਲਾ, ਜਾਂ ਫਿਰ ਐਡਮਿਨ ਬਲਾਕ ਇਸ ਤਰ੍ਹਾਂ ਉਹ।
ਦੇਖੋ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੀ ਵੀ ਧਰਨਾ ਸਾਈਟ ਹੈ, ਹੈ ਨਾ?
ਇਹ ਸਾਰੇ ਸਟੂਡੈਂਟਸ ਦੇ ਸਵਾਲ ਨੇ।
ਤੇ ਡੈਮੋਕ੍ਰੇਸੀ ਤੇ ਹੈ ਹੀ ਹੈ। ਤੇ ਹੁਣ ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਸਾਰੇ ਪ੍ਰਾਈਮ ਮਿਨਿਸਟਰ ਆਫਿਸ ਦੇ ਬਾਹਰ ਧਰਨੇ ਤੇ ਬੈਠ ਜਾਣਗੇ ਜਾ ਕੇ। ਤੇ ਇਸ ਯੂਨੀਵਰਸਿਟੀ 'ਚ ਤੇ ਮਤਲਬ ਕੋਈ ਜੈਨੂਅਨ ਡਿਮਾਂਡ ਹੋਏ ਔਰ ਕੋਈ ਮਤਲਬ the amount of time they can be on a protest outside vice chancellor office, ਉਹਦੀ ਕੋਈ ਲਿਮਿਟ ਹੋਣੀ ਚਾਹੀਦੀ ਹੈ। ਅਨਲਿਮਿਟਿਡ ਤੇ ਕੁਝ ਵੀ ਨਹੀਂ ਹੋ ਸਕਦਾ ਕਿ ਅਸੀਂ ਬੈਠੇ ਹਾਂ, ਬਸ ਬੈਠੇ ਹਾਂ, ਅਸੀਂ ਤੇ ਉੱਠਣਾ ਹੀ ਨਹੀਂ ਹੈ, ਤੇ ਇਸ ਤਰ੍ਹਾਂ ਦਾ ਐਟੀਟਿਊਡ ਹੈ।
ਤੁਸੀਂ ਇਹ ਵੀ ਇੰਸ਼ੋਰ ਕਰ ਰਹੇ ਹੋ ਕਿ ਜੇ ਤੁਸੀਂ ਪ੍ਰੋਟੈਸਟ ਕਰਨਾ, ਕੁਝ ਘੰਟੇ ਲਈ ਆਉਣਾ ਤੁਸੀਂ ਮੇਰੇ ਨਾਲ ਗੱਲ ਕਰਨ ਦੇ ਲਈ, ਤੁਸੀਂ ਕੁਝ ਘੰਟੇ ਆ ਕੇ ਕਰ ਸਕਦੇ ਹੋ, ਪਰ ਕੰਟੀਨਿਊ ਉਹ ਤੁਸੀਂ ਕਹਿੰਦੇ ਉਹ ਨਹੀਂ
ਮਤਲਬ ਸਾਡੀ ਅਸੀਂ ਇਹ ਨਹੀਂ ਕਹਿ ਰਹੇ ਕਿ ਇੱਥੇ ਆਉਣਾ ਹੀ ਨਹੀਂ ਹੈ। ਅਸੀਂ ਕਹਿ ਰਹੇ ਇੱਥੇ ਆਓ ਤੇ ਬੈਠਣਾ ਹੈ, ਬੈਠ ਵੀ ਜਾਓ, 1, 2, 3, 4, ਪਰ ਮਹੀਨਿਆਂ ਮਹੀਨਿਆਂ ਤੁਸੀਂ ਮਤਲਬ ਪਿਛਲੀ ਵਾਰੀ ਪਤਾ ਨਹੀਂ 60 70 ਦਿਨ ਇੱਥੇ ਬੈਠੇ ਰਹੇ। ਹੋਰ ਜਦੋਂ ਇਹਨਾਂ ਨੂੰ ਕਹਿੰਦੇ ਸੀ ਕਿ ਉੱਠ ਜਾਓ, ਇਹ ਕਹਿੰਦੇ ਸੀ ਜੀ ਸਾਡਾ ਤੇ 100 ਡੇਜ਼ ਦਾ ਏਜੰਡਾ ਹੈ। What is this agenda?
ਬਹੁਤ ਧੰਨਵਾਦ ਤੁਹਾਡਾ ਮੁਲਾਕਾਤ ਲਈ। ਤਾਂ ਪੰਜਾਬ ਯੂਨੀਵਰਸਿਟੀ ਦੀਆਂ ਪ੍ਰਾਪਤੀਆਂ, ਪੰਜਾਬ ਯੂਨੀਵਰਸਿਟੀ ਦੇ ਜਿਹੜੇ ਕਾਲਜ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਨਵੇਂ ਸਟੂਡੈਂਟਸ, ਨਵੀਆਂ ਐਡਮਿਸ਼ਨਸ, ਖੇਡਾਂ ਨੂੰ ਲੈ ਕੇ ਗੱਲਬਾਤ ਹੋਈ ਹੈ। ਇਹਦੇ ਨਾਲ ਕੈਂਪਸ ਦੇ ਬਾਰੇ ਵੀ ਗੱਲਬਾਤ ਪ੍ਰੋਫੈਸਰ ਸਾਹਿਬ ਦੇ ਨਾਲ ਹੋਈ ਹੈ। ਤੇ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਅਸ਼ਵਨੀ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।